ਬਖਸ਼ਿਸ਼ ਕੀਤੀ। ਗੁਰੂ ਫਤਿਹ ਨਾਲ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ।
ਲੈ ਲਓ, ਲੋੜ ਆ ਪ੍ਰਚਾਰ ਵਾਸਤੇ।
ਪਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ। ਤੁਸੀਂ ਸੱਚ ਹਾਂ ਜਾਣਾ ਹਨਾ?
ਗੁਰੂਨਾਨਕ ਕਾਲਜ
ਸਾਡੀ ਮੈਂ ਗੱਲ ਕਰਕੇ ਤੁਹਾਨੂੰ
ਮੋਗੇ ਦੇ ਵਿੱਚ ਜੋ ਇਹ ਵਿਸ਼ੇਸ਼ ਇੱਕ ਸੈਮੀਨਾਰ ਲਗਾਇਆ ਗਿਆ ਹੈ ਸਮਾਜਿਕ ਬੁਰਾਈਆਂ ਉੱਤੇ,
ਮੈਂ ਕੀ ਹਾਲ ਹੈ? ਹਾਂਜੀ, ਮੈਂ ਪੁੱਛ ਕੇ ਦੱਸ।
ਇਹ ਇੱਕ ਸ਼ਲਾਘਾਯੋਗ ਕਦਮ ਹੈ। ਮੈਨੂੰ ਫੋਨ ਗਿਆ ਸੀ 3-4 ਦਿਨ ਪਹਿਲਾਂ ਕਿ ਵੀਰ ਜੀ, ਤੁਸੀਂ ਕਾਲਜ ਪਹੁੰਚਣਾ ਹੈ ਤੇ 1 ਘੰਟੇ ਦੇ ਲਈ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕਰਨੇ ਨੇ। ਮੈਨੂੰ ਲੱਗਾ ਵੀ 1 ਘੰਟਾ ਲਗਾਤਾਰ ਬੋਲਣਾ ਤੇ ਸੁਣਨ ਵਾਲਿਆਂ ਦਾ ਕੀ ਹਾਲ ਹੋਊਗਾ। ਪਰ ਫਿਰ ਮੈਂ ਕਿਹਾ ਵੀ ਵਿਸ਼ਾ ਕਿਹੜਾ, ਆਪਾਂ ਕਿਸ ਵਿਸ਼ੇ ਤੇ ਗੱਲਬਾਤ ਕਰਨੀ ਹੈ? ਤੇ ਕਹਿੰਦੇ ਜੀ ਸਮਾਜਿਕ ਬੁਰਾਈਆਂ। ਤੇ ਮੇਰੇ ਮੂੰਹ ਚੋਂ ਨਿਕਲਿਆ ਬਸ 1 ਘੰਟਾ। ਸਮਾਜਿਕ ਬੁਰਾਈਆਂ ਇਤਨੀਆਂ ਕਿ ਸਾਡੇ ਅੰਦਰ ਪ੍ਰਵੇਸ਼ ਕਰ ਚੁੱਕੀਆਂ ਨੇ, ਸਾਡੇ ਸਮਾਜ ਵਿੱਚ, ਸਾਡੇ ਕਲਚਰ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਦੇਸ਼, ਧਰਮ ਅਤੇ ਕੌਮ ਦੇ ਵਿੱਚ ਇਤਨੀਆਂ ਬੁਰਾਈਆਂ ਅੱਜ ਪ੍ਰਵੇਸ਼ ਕਰ ਚੁੱਕੀਆਂ ਨੇ। ਉਹਨਾਂ ਦਾ ਸਮਾਧਾਨ ਕੇਵਲ ਇੱਕ ਹੀ ਹੈ, ਜੇਕਰ ਅਸੀਂ ਆਪਣੇ ਤੌਰ ਤੇ ਇੱਕ ਪ੍ਰਣ ਕਰ ਲਈਏ, ਇੱਕ ਨਿਸ਼ਚਾ ਕਰ ਲਈਏ ਕਿ ਅਸੀਂ ਆਪਣੇ ਆਪ ਨੂੰ ਪਹਿਲ ਦੇ ਆਧਾਰ ਤੇ ਸੁਧਾਰ ਲਈਏ। ਜਦੋਂ ਆਪ ਸੁਧਰਾਂਗੇ ਤਾਂ ਸਿੱਧੀ ਜਿਹੀ ਗੱਲ ਹੈ ਕਿ ਸਮਾਜ ਜਿਹੜਾ ਹੈ ਉਹ ਆਪਣੇ ਆਪ ਸੁਧਰ ਜਾਏਗਾ। ਤੇ ਆਪਣੇ ਆਪ ਨੂੰ ਸੁਧਾਰਨ ਵਾਸਤੇ ਸਾਨੂੰ ਪਹਿਲਾਂ ਆਪਣੇ ਆਪ ਨਾਲ ਇੱਕ ਕਮਿਟਮੈਂਟ ਕਰਨੀ ਪਏਗੀ ਕਿ ਆਪਣਾ ਨਜ਼ਰੀਆ ਜਿਹੜਾ ਹੈ ਉਹ ਸਮਾਜ ਪ੍ਰਤੀ ਬਦਲਣਾ ਪਏਗਾ, ਆਪਣੀ ਸੋਚ ਪ੍ਰਤੀ ਜਿਹੜਾ ਨਜ਼ਰੀਆ ਹੈ ਉਹ ਬਦਲਣਾ ਪਏਗਾ। ਉਸ ਬੱਚੇ ਵਾਂਗ ਨਹੀਂ ਜਿਹੜਾ ਕਹਿੰਦਾ ਜਦ ਮੈਂ ਵੱਡਾ ਹੋਵਾਂਗਾ ਨਾ ਤੇ ਮੈਂ ਆਹ ਕੰਮ ਕਰਾਂਗਾ। ਜਦ ਵੱਡਾ ਹੁੰਦਾ ਹੈ ਤੇ ਉਹ ਕਹਿੰਦਾ ਮੈਂ ਇੱਕ ਵਧੀਆ ਕਾਲਜ ਦੇ ਵਿੱਚ ਜਾ ਕੇ ਪੜ੍ਹਾਈ ਕਰੂੰਗਾ, ਜਦੋਂ ਪੜ੍ਹਾਈ ਕਰਾਂਗਾ ਮੈਨੂੰ ਡਿਗਰੀ ਮਿਲੇਗੀ, ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਜਿਹੜੀਆਂ ਮੈਨੂੰ ਮਿਲ ਜਾਣਗੀਆਂ। ਜਦ ਡਿਗਰੀ ਮਿਲਦੀ ਹੈ ਫਿਰ ਕਹਿੰਦਾ ਹੁਣ ਜਿਸ ਦਿਨ ਮੈਨੂੰ ਨੌਕਰੀ ਮਿਲ ਗਈ ਨਾ ਵਧੀਆ ਕਿਸੇ ਕੰਪਨੀ ਦੇ ਵਿੱਚ ਜਾਂ ਕਿਸੇ ਡਿਪਾਰਟਮੈਂਟ ਦੇ ਵਿੱਚ, ਉਸ ਦਿਨ ਮੈਨੂੰ ਸਾਰੀਆਂ ਖੁਸ਼ੀਆਂ ਮਿਲ ਜਾਣਗੀਆਂ। ਨੌਕਰੀ ਮਿਲ ਜਾਂਦੀ ਹੈ, ਕਹਿੰਦਾ ਹੁਣ ਜਦੋਂ ਮੇਰਾ ਵਿਆਹ ਹੋ ਗਿਆ ਨਾ ਉਸ ਤੋਂ ਬਾਅਦ ਮੈਨੂੰ ਸਾਰੀਆਂ ਖੁਸ਼ੀਆਂ ਮਿਲ ਜਾਣਗੀਆਂ। ਵਿਆਹ ਹੁੰਦਾ ਫਿਰ ਬੱਚਿਆਂ ਦੀ ਚਿੰਤਾ ਲੱਗ ਜਾਂਦੀ ਹੈ ਕਿ ਜਦੋਂ ਮੇਰੇ ਬੱਚੇ ਵਧੀਆ ਕਾਲਜਾਂ ਵਿੱਚ ਪੜ੍ਹਨਗੇ ਉਦੋਂ ਮੈਨੂੰ ਸਾਰੀਆਂ ਖੁਸ਼ੀਆਂ ਮਿਲਣਗੀਆਂ। ਉਹ ਵੀ ਸਮਾਂ ਲੰਘਦਾ, ਫਿਰ ਕਹਿੰਦਾ ਹੁਣ ਜਦੋਂ ਮੇਰੀ ਰਿਟਾਇਰਮੈਂਟ ਹੋਣੀ ਹੈ ਨਾ ਮੈਨੂੰ ਸੰਸਾਰ ਦੀਆਂ ਸਾਰੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਮਿਲ ਜਾਣਗੀਆਂ। ਜਦੋਂ ਰਿਟਾਇਰਮੈਂਟ ਹੁੰਦੀ ਹੈ ਕੀ ਦੇਖਦਾ ਕਿ ਸਾਰੀ ਜ਼ਿੰਦਗੀ ਜਿਹੜੀ ਹੈ ਉਹਦੀ ਲੰਘ ਚੁੱਕੀ ਹੁੰਦੀ ਹੈ। ਸੋ ਸਾਨੂੰ ਜੋ ਵੀ ਅਸੀਂ ਆਪਣਾ ਡਿਸੀਜ਼ਨ ਲੈਣਾ ਹੈ ਜਾਂ ਫੈਸਲਾ ਕਰਨਾ ਹੈ ਉਹ ਸਾਨੂੰ ਛੇਤੀ ਤੋਂ ਛੇਤੀ ਲੈ ਕੇ ਆਪਣੇ ਸਮਾਜ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਣਾ ਪਏਗਾ, ਤਾਂ ਜਾ ਕੇ ਅਸੀਂ ਜਿਹੜਾ ਵਾ ਉਹ ਕਾਮਯਾਬ ਹੋ ਸਕਦੇ ਹਾਂ, ਇੱਕ ਚੰਗਾ ਸਮਾਜ ਸਿਰਜ ਸਕਦੇ ਹਾਂ। ਜੇਕਰ ਸਾਨੂੰ ਪਤਾ ਹੋਏਗਾ ਕਿ ਸਾਡਾ ਵਿਰਸਾ ਕੀ ਹੈ, ਅਸੀਂ ਕਿਸ ਦੇਸ਼, ਧਰਮ ਅਤੇ ਕੌਮ ਦੇ ਵਾਰਿਸ ਹਾਂ। ਗੱਲ ਕੀਤੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ।
ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਬੋਲ ਕੇ ਗਏ ਨੇ, ਪ੍ਰਿੰਸੀਪਲ ਮਨਜਿੰਦਰ ਕੌਰ ਜੀ ਬੋਲ ਕੇ ਗਏ ਨੇ। ਉਹਨਾਂ ਤੋਂ ਬਾਅਦ ਮੇਰੇ ਬੋਲਣ ਦੀ ਕੋਈ ਲੋੜ ਨਹੀਂ ਰਹਿ ਜਾਂਦੀ, ਪਰ ਕਿਉਂਕਿ ਹੁਕਮ ਹੋਇਆ ਹੈ ਪ੍ਰਬੰਧਕਾਂ ਵੱਲੋਂ ਕਿ ਕੁਝ ਸਮੇਂ ਲਈ ਆਪ ਜੀ ਦੇ ਵਿਚਾਰ ਸਾਂਝੇ ਕੀਤੇ ਜਾਣ, ਕਿਉਂਕਿ ਮੈਂ ਵੀ ਇਸ ਗੱਲ ਨੂੰ ਬੈਠਾ ਮਹਿਸੂਸ ਕਰ ਰਿਹਾ ਸੀ ਕਿ ਲਗਾਤਾਰ ਅਸੀਂ ਤਾਂ ਛਾਵੇਂ ਬੈਠੇ ਹਾਂ, ਸਾਨੂੰ ਧੁੱਪ ਨਹੀਂ ਪੈ ਰਹੀ, ਪਰ ਮੇਰੇ ਸਾਰੇ ਦੋਸਤਾਂ ਨੂੰ, ਮੇਰੀਆਂ ਭੈਣਾਂ ਨੂੰ, ਭਰਾਵਾਂ ਨੂੰ ਜੋ ਬਿਲਕੁਲ ਸੂਰਜ ਦੇ ਸਾਹਮਣੇ ਬੈਠੀਆਂ ਹੋਈਆਂ ਨੇ, ਫਿਰ ਵੀ ਬੜੀ ਸਿਦਕ ਦਿਲੀ ਦੇ ਨਾਲ ਇੱਥੋਂ ਦੇ ਹਰ ਬੁਲਾਰੇ ਦੇ ਵਿਚਾਰ ਉਹਨਾਂ ਨੇ ਸਰਵਣ ਕੀਤੇ ਨੇ। ਇਸ ਗੱਲ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੇ ਬਹੁਤ ਧੰਨਵਾਦ ਹੈ ਉਸ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਨੇ ਇੱਥੇ ਸੱਦ ਕੇ ਸਾਨੂੰ ਇਹ ਮਾਣ ਦਿੱਤਾ ਹੈ ਕਿ ਆਪਣੇ ਵਿਚਾਰ ਜਿਹੜੇ ਨੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣ। ਅੱਜ ਸਾਨੂੰ ਇੱਕ ਉਮੀਦ ਵਾਲੀ ਕਿਰਨ ਜਿਹੜੀ ਉਹ ਆਪਣੇ ਅੰਦਰ ਜਗਾਉਣੀ ਪਏਗੀ। ਇੱਕ ਵਾਰ ਦੀ ਗੱਲ ਹੈ ਕਿ ਇੱਕ ਕਮਰੇ ਦੇ ਵਿੱਚ ਚਾਰ ਮੋਮਬੱਤੀਆਂ ਜਿਹੜੀਆਂ ਸੀ ਉਹ ਜਗ ਰਹੀਆਂ ਸਨ। ਪਹਿਲੀ ਮੋਮਬੱਤੀ ਦਾ ਨਾਮ ਸੀ ਸ਼ਾਂਤੀ। ਉਹ ਕਹਿੰਦੀ ਹੈ ਬਾਕੀ ਮੋਮਬੱਤੀਆਂ ਨੂੰ, ਕਹਿੰਦੀ ਮੇਰੀ ਅੱਜ ਲੋੜ ਨਹੀਂ ਰਹੀ ਕਿਉਂਕਿ ਹਰ ਪਾਸੇ ਕਾਲਾਪਨ ਹੈ, ਲੜਾਈ ਹੋ ਰਹੀ ਹੈ, ਆਪਾ ਧਾਪੀ ਪਈ ਹੈ, ਮੈਂ ਤਾਂ ਬੁਝਣ ਲੱਗੀ ਹੈ। ਇੰਨੀ ਗੱਲ ਕਹਿੰਦਿਆਂ ਉਹ ਬੁਝ ਗਈ। ਦੂਸਰੀ ਮੋਮਬੱਤੀ ਦਾ ਨਾਮ ਸੀ ਇਤਬਾਰ। ਉਹ ਕਹਿੰਦੀ ਅੱਜ ਇਸ ਦੁਨੀਆ ਵਿੱਚ ਮੇਰੀ ਵੀ ਲੋੜ ਨਹੀਂ ਰਹੀ ਕਿਉਂਕਿ ਅੱਜ ਮੇਰਾ ਨਾਮ ਨਿਸ਼ਾਨ ਜਿਹੜਾ ਹੈ ਉਹ ਇਸ ਦੁਨੀਆ ਤੋਂ ਮਿਟ ਗਿਆ ਹੈ। ਪਤੀ ਪਤਨੀ ਨਾਲ ਧੋਖਾ ਕਰ ਰਿਹਾ ਹੈ। ਅੱਜ ਕੱਲ੍ਹ ਦੇ ਬੱਚੇ ਵੀ ਇੰਨੇ ਐਡਵਾਂਸ ਹੋ ਗਏ ਨੇ ਕਿ NDA test ਮੰਗਦੇ ਨੇ ਕਿ ਸਾਡੇ ਮਾਪੇ ਅਸਲੀ ਨੇ ਕਿ ਨਕਲੀ ਨੇ। ਇੰਨੀ ਗੱਲ ਕਹਿ ਕੇ ਉਹ ਵੀ ਬੁਝ ਜਾਂਦੀ ਹੈ। ਤੀਜੀ ਮੋਮਬੱਤੀ ਦਾ ਨਾਮ ਸੀ ਪਿਆਰ। ਉਹ ਕਹਿੰਦੀ ਹੈ ਅੱਜ ਪਿਆਰ ਤਾਂ ਬਿਲਕੁਲ ਖਤਮ ਹੋ ਗਿਆ। ਇੱਕ ਮਾਂ ਆਪਣੀ ਧੀ ਨੂੰ ਕੁੱਖ ਦੇ ਵਿੱਚ ਮਾਰ ਰਹੀ ਹੈ, ਪਿਆਰ ਕਿਤੇ ਨਹੀਂ ਰਿਹਾ, ਭੈਣ ਭਰਾ ਪੈਸੇ ਦੇ ਲਈ ਲੜ ਰਹੇ ਨੇ, ਇਸ ਲਈ ਉਹ ਵੀ ਬੁਝ ਗਈ। ਤੇ ਇਤਨੇ ਦੇਰ ਨੂੰ ਇੱਕ ਛੋਟਾ ਜਿਹਾ ਬੱਚਾ ਉਸ ਕਮਰੇ ਵਿੱਚ ਆਇਆ। ਉਸ ਬੱਚੇ ਦਾ ਅੱਜ ਚੌਥਾ ਜਨਮ ਦਿਨ ਸੀ, ਤਾਂ ਕਰਕੇ ਉਹ ਚਾਰ ਮੋਮਬੱਤੀਆਂ ਜਿਹੜੀਆਂ ਉਹ ਕਮਰੇ ਵਿੱਚ ਜਗਾਈਆਂ ਸੀ। ਉਹ ਕੀ ਦੇਖਦਾ ਹੈ, ਕੇਵਲ ਇੱਕ ਮੋਮਬੱਤੀ ਜਿਹੜੀ ਹੈ ਉਹ ਜਗਦੀ ਰਹਿ ਗਈ। ਤਾਂ ਉਹ ਵੇਖ ਕੇ ਰੋਣ ਲੱਗ ਪਿਆ ਕਿ ਤਿੰਨ ਮੋਮਬੱਤੀਆਂ ਬੁਝ ਚੁੱਕੀਆਂ ਨੇ। ਤਾਂ ਉਹ ਚੌਥੀ ਮੋਮਬੱਤੀ ਕਹਿਣ ਲੱਗੀ ਵੀ ਰੋ ਨਾ, ਆਪਣੇ ਹੰਝੂਆਂ ਨੂੰ ਸਾਫ਼ ਕਰ, ਮੇਰਾ ਨਾਮ ਹੈ ਉਮੀਦ ਅਤੇ ਤੂੰ ਮੇਰੇ ਜ਼ਰੀਏ ਇਹ ਤਿੰਨੋਂ ਮੋਮਬੱਤੀਆਂ ਵਾਪਸ ਜਗਾ ਸਕਦੀ ਹੈ। ਅੱਜ ਸਾਡਾ ਸਮਾਜ ਬਹੁਤ ਸਾਰੀਆਂ ਬੁਰਾਈਆਂ ਦੇ ਵਿੱਚ ਜੂਝ ਰਿਹਾ ਹੈ। ਅਸੀਂ ਵੀ ਜੇਕਰ ਆਪਣੇ ਅੰਦਰ ਉਮੀਦ ਪੈਦਾ ਕਰੀਏ, ਆਪਣੇ ਆਪ ਨਾਲ ਕਮਿਟਮੈਂਟ ਕਰੀਏ, ਤਾਂ ਅਸੀਂ ਕਾਮਯਾਬ ਹੋ ਸਕਦੇ ਹਾਂ। ਦਾਜ, ਭਰੂਣ ਹੱਤਿਆ ਜਾਂ ਨਸ਼ੇ ਜਾਂ ਅਸ਼ਲੀਲ ਗਾਇਕੀ ਸੰਬੰਧੀ ਸਾਨੂੰ ਛੇਤੀ ਤੋਂ ਛੇਤੀ ਸਖਤ ਸਟੈਂਡ ਲੈਣਾ ਪਵੇਗਾ। ਅੱਜ ਨਸ਼ਿਆਂ ਵਿੱਚ ਗਲਤਾਨ ਹੋ ਚੁੱਕੇ ਹਾਂ। ਇੱਕ ਨੌਜਵਾਨ ਵੀਰ ਦੇ ਪਿਤਾ ਦੀ ਚੜ੍ਹਾਈ ਕਰਕੇ, ਨਸ਼ਿਆਂ ਦਾ ਬਹੁਤ ਸ਼ੌਕੀਨ ਸੀ ਉਹ ਮੁੰਡਾ, ਤੇ ਰੋਂਦਿਆਂ ਰੋਂਦਿਆਂ ਬਾਪੂ ਦੀ ਲਾਸ਼ ਕੋਲ ਬੈਠਾ ਪਤਾ ਕੀ ਕਹਿੰਦਾ? ਕਹਿੰਦਾ ਮੈਨੂੰ ਛੇਤੀ ਇੱਕ ਬੋਤਲ ਲਿਆ ਦਿਓ, ਮੇਰੇ ਤੋਂ ਬਾਪੂ ਦੀ ਲਾਸ਼ ਦੇਖੀ ਨਹੀਂ ਜਾਂਦੀ। ਬਹਾਨਾ ਦੇਖੋ ਪੀਣ ਦਾ। ਸੋ ਅੱਜ ਲੋੜ ਹੈ ਸੁਚੇਤ ਹੋ ਕੇ ਇੱਕ ਨਰੋਏ ਸਮਾਜ ਦੀ ਸਿਰਜਣਾ ਕਰੀਏ। ਜੇ ਕੋਈ ਵੱਧ ਘੱਟ ਗੱਲ ਕਹੀ ਹੋਵੇ ਤਾਂ ਮੈਂ ਮੁਆਫੀ ਚਾਹੁੰਦਾ ਵਾਂ, ਕਿਉਂਕਿ ਸਮਾਂ ਬਹੁਤ ਹੋ ਚੁੱਕਾ ਹੈ। ਇੱਥੇ ਹੀ ਆਪਣੀ ਗੱਲ ਖਤਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।